ਤੇ ਹਾਂਜੀ ਵੀਰੇ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ Vlog ਦੇ ਵਿੱਚ। ਤੇ ਵੀਰੋ ਅੱਜ ਪਹੁੰਚ ਗਏ ਆਪਾਂ ਖਾਤੇ 'ਚ ਤੇ ਦੱਸ ਦਈਏ ਆਪਣੇ ਕੱਲ ਪਿੰਡ ਮੀਂਹ ਪਿਆ ਸੀਗਾ, ਮੀਂਹ ਤੋਂ ਬਾਅਦ ਆਇਆ ਤੇ ਆਲੂ ਪੱਟਣ ਲੱਗ ਗਏ ਤੇ ਦੇਖ ਸਕਦੇ ਹੋ। ਤੇ Vlog ਆ ਬਹੁਤ ਦਿਨਾਂ ਬਾਅਦ ਬਣਾ ਰਹੇ ਆ ਆਲੂਆਂ ਦਾ, ਕਿਉਂਕਿ ਟਾਈਮ ਨਹੀਂ ਮਿਲਿਆ, ਟਾਈਮ ਕਰਕੇ Vlog ਵਾਲੇ ਬਣਾਏ ਨਹੀਂ ਹੈਗੇ ਤਾਂ ਕਰਕੇ। ਤੇ ਤੁਹਾਨੂੰ ਚੱਲ ਦੱਸ ਦਿੰਨੇ। ਤੇ ਆਹ ਲਓ ਜੀ, ਆਪਾਂ ਆਲੂ ਪੱਟ ਰਹੇ ਸੀਗੇ ਅੱਜ ਤੇ ਮੌਸਮ ਵੀ ਚਲੋ ਵਧੀਆ ਹੋ ਗਿਆ। ਕੱਲ ਮੀਂਹ ਪਿਆ ਸੀਗਾ ਇੱਕੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ। ਤੇ ਆਹ ਵੀ ਦੇਖ ਸਕਦੇ ਹੋ ਆਲੂ ਪੱਟ ਰਹੇ ਆ ਹੁਣ ਆਪਾਂ। ਤੇ ਉਹ ਲੱਗੇ ਹੋਏ ਨੇ ਭਈਏ ਜੀ ਆਲੂ ਚੁੱਕਣ ਤੇ ਬਨ ਕੰਮ ਖਿੱਚ ਕੇ ਚੱਲ ਰਿਹਾ ਵਾ। ਤੇ ਤੁਹਾਨੂੰ ਦੱਸ ਦਿੰਦੇ ਆ ਕਿਹੜਾ ਛੇ ਕਿੱਲੇ ਨੇਗੇ, ਬਹੁਤ ਤੁਹਾਨੂੰ ਪਤਾ ਹੀ ਆ ਬਹੁਤ ਲੰਬੇ ਨੇਗੇ। ਤੇ ਕਿਹਨੇ ਪੁਰਾਣੇ Vlog ਦੇਖੇ ਹੋਣਗੇ ਨਾ ਉਹਦਾ ਪਤਾ ਹੀ ਹੋਊਗਾ। ਤੇ ਬਸ ਤੁਹਾਨੂੰ ਦੱਸ ਦਿੰਦੇ ਇੱਥੇ ਕੀ ਹੋਇਆ ਤੇ ਤੁਹਾਨੂੰ ਸਭ ਕੁਝ ਦੱਸਦਾ ਮੈਂ, ਆਜੋ। ਤੇ ਦੇਖ ਸਕਦੇ ਹੋ ਜੀ। ਤੇ ਕਿਹੜਾ ਆਹ ਕੱਲ ਮੀਂਹ ਆ, ਆਹ ਮੀਂਹ ਕਰਕੇ ਮੰਨ ਲਈ ਆ ਆਲੂ ਇਹਦੇ ਪੱਟੇ ਜਾ ਰਹੇ ਨੇ, ਵਧੀਆ ਪੱਟੇ ਜਾ ਰਹੇ ਨੇ। ਇਹ ਤਾਂ ਪੱਟੇ ਕਿਉਂ ਵਧੀਆ ਜਾ ਰਹੇ ਨੇ ਵੀ ਤੁਹਾਨੂੰ ਦੱਸ ਦਿੰਦੇ ਆ। ਤੇ ਚਲੋ ਫਿਰ ਇੱਧਰ ਲੈ ਕੇ ਜਾਣਾ ਤੁਹਾਨੂੰ। ਕਹਿੰਦੇ ਇੱਧਰ ਇੱਧਰ ਸੀ, ਆਹ ਦੇਖ ਸਕਦੇ ਜੀ ਇੱਧਰ ਡਲੇ ਇੰਨੇ ਜ਼ਿਆਦਾ ਬਣੇ ਸੀਗੇ। ਕਦ ਆਪਾਂ ਇੱਥੇ ਆਲੂ ਪੱਟੇ ਸੀਗੇ ਉਦੋਂ ਮੈਂ ਨਾ Vlog ਨਹੀਂ ਬਣਾਇਆ ਗਿਆ ਮੇਰੇ ਤੋਂ, ਟਾਈਮ ਨਹੀਂ ਸੀਗਾ। ਤੇ ਆਹ ਦੇਖੋ ਡਲੇ ਡਲੇ ਦੇਖ ਸਕਦੇ ਹੋ ਸਾਹਮਣੇ ਲੋ। ਇਹ ਮੰਨ ਲਾ ਜੀ ਇੰਨੇ ਡਲੇ ਨਿਕਲੇ ਨਾ ਇੱਥੇ, ਇੰਨੇ ਜ਼ਿਆਦਾ ਡਲੇ ਨਿਕਲੇ ਆ ਪੁੱਛੋ ਹੀ ਨਾ। ਇੰਨਾ ਖੱਤਾ ਪੱਕਾ ਹੋ ਗਿਆ ਸੀਗਾ। ਖੱਤਾ ਪੱਕਾ ਤਾਂ ਹੋ ਗਿਆ ਸੀਗਾ, ਇਹਨੇ ਬੇਲਾਂ ਮੰਨ ਲਾ ਪਹਿਲਾਂ ਵਰਤੀ ਸੀਗੀਆਂ ਉਹਦੇ ਕਰਕੇ। ਤੇ ਨਾ ਕਹਿੰਦੀ ਉਹ ਖੱਤਾ ਮੰਨ ਲਾ ਪੂਰਾ ਨਾ ਕੈੜਾ ਹੋ ਗਿਆ ਉੱਤੋਂ ਉੱਤੋਂ ਪੂਰਾ, ਫਿਰ ਡਲੇ ਬਣਨ ਲੱਗ ਗਏ। ਤੇ ਮੰਨ ਲਾ ਤੇ ਦੇਖ ਸਕਦੇ ਹੋ। ਤੇ ਆਹ ਦੇਖੋ ਜੀ ਸਾਰਾ ਮੰਨ ਲਾ ਇਹ ਤਿੰਨ ਕਿੱਲਿਆਂ ਚ ਮੰਨ ਲਾ ਜੀ ਡਲੇ ਹੀ ਸੀਗੇ। ਮੰਨ ਲਾ ਨਾ ਚੁੱਕਣ ਨੂੰ ਬਹੁਤ ਪ੍ਰੋਬਲਮ ਹੋਈ ਸੀ ਇਹਨਾਂ ਨੂੰ। ਤੁਹਾਨੂੰ ਦੱਸਦੇ ਆਪਾਂ ਮਸ਼ੀਨ ਫਿਰ ਡਲੇ ਮੰਨ ਲਾ ਕਿਵੇਂ ਲੋਟ ਕੀਤੇ ਆ। ਤੁਹਾਨੂੰ ਅੱਜ ਮਸ਼ੀਨ ਕੋਲ ਲੈ ਕੇ ਜਾਣਾ ਤੇ ਮਸ਼ੀਨ ਕੋਲ ਦੱਸ ਦਿੰਦਾ ਤੁਹਾਨੂੰ ਵੀ ਡਲੇ ਕਿਵੇਂ ਲੋਟ ਕੀਤੇ ਆ। ਫਿਰ ਇਹ ਤਾਂ ਬਾਹਲੇ ਵੱਡੇ ਵੱਡੇ ਨਿਕਲਦੇ ਸੀਗੇ, ਦੇਖ ਸਕਦੇ ਹੋ ਲੋਕ। ਤੇ ਫਿਰ ਆਪਾਂ ਵੀਰੇ ਡੰਡਾ ਲਾਤਾ ਇੱਥੇ, ਤੁਹਾਨੂੰ ਦਿਖਾਉਣਾ ਉਹਦੇ ਨਾਲ ਮੰਨ ਲਾ ਡਲੇ ਬਹੁਤ ਘੱਟ ਗਏ। ਤੇ ਆਜੋ ਮਸ਼ੀਨ ਕੋਲ ਚੱਲਦੇ ਆ। ਤੇ ਆਹ ਲਓ ਜੀ ਪਹੁੰਚ ਗਏ ਮੈਂ ਮਸ਼ੀਨ ਕੋਲੇ। ਤੇ ਫਿਰ ਆਪਾਂ ਨੇ ਵੀਰ ਆਹ ਡੰਡਾ ਲਾਤਾ। ਆਹਾ ਇਹ ਇਹਦੇ ਨਾਲ ਕਿਹੜਾ ਸੀਗੇ ਡਲੇ ਬਹੁਤ ਭੁਰ ਗਏ। ਤੇ ਕੋਈ ਨਾ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ, ਫਿਰ ਤੁਹਾਨੂੰ ਸਮਝ ਲੱਗੂਗੀ ਕਿਹੜੇ ਬੰਦੇ ਖੇਤੀਬਾੜੀ ਕਰਦੇ ਨੂੰ ਤਾਂ ਪਤਾ ਹੀ ਹੋਣਾ ਵਾ, ਕਿਹੜੇ ਨਹੀਂ ਕਰਦੇ ਹੈਗੇ ਨਾ ਤੇ ਕਿਹੜੇ ਆਲੂ ਨਹੀਂ ਬੀਜਦੇ ਹੈਗੇ ਉਹਨਾਂ ਨੂੰ ਤਾਂ ਮੰਨ ਲੈ ਪਤਾ ਨਹੀਂ ਹੁਣ ਹੈਗਾ। ਖੇਤੀਬਾੜੀ ਤਾਂ ਕਰਦੇ ਪਰ ਆਲੂ ਨਹੀਂ ਕਿਹੜੇ ਬੀਜਦੇ ਹੈਗੇ। ਤੇ ਆਜੋ ਕੋਈ ਨਾ ਚਲਾ ਕੇ ਤੁਹਾਨੂੰ ਦਿਖਾਉਣੇ ਆ। ਤੇ ਆਜੋ।
ਲਓ ਜੀ ਵੀਰੋ, ਚੱਲ ਪਈ ਵੀਰੋ, ਦੇਖ ਸਕਦੇ ਹੋ। ਕਰੋ ਚੈੱਕ। ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਮੰਨ ਲਾ ਜਮਾ ਮੈਸੀ ਹੈ ਕਿਹੜਾ ਜਮਾ ਲੋਡ ਨਹੀਂ ਲੈਂਦਾ ਹੈਗਾ। ਜਿਹੜਾ ਹਜ਼ਾਰ ਚੱਕਰ ਤੇ ਚੱਲਦਾ, ਹਜ਼ਾਰ ਗਿਆਰਾਂ ਤੇ ਗਿਆਰਾਂ ਸੌ ਚੱਕਰ ਤੇ, ਇਹ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਮੰਨ ਲਾ ਚਲਾਉਣੇ ਤਾਂ ਦੂਜੇ ਗੇਅਰ 'ਚ ਹੀ ਚੱਲ ਪੈਣਾ ਸੀਗਾ, ਪਰ ਉਹ ਮਿੱਟੀ ਵਾਲੇ ਆਲੂ ਤੇ ਸਿੱਟੀ ਜਾਣੀ ਦੁਬਾਰ ਦੁਬਾਰ ਤੋਂ, ਤੇ ਤਾਂ ਕਰਕੇ ਹੌਲੀ ਚਲਾਉਣੇ ਆ। ਤੇ ਨਾਲ ਹੀ ਹੁਣ ਆਲੂ ਨਿਕਲ ਦੇਖੋ ਵਧੀਆ ਕਿੰਨੇ। ਤੇ ਆਹ ਦੇਖ ਸਕਦੇ ਹੋ ਪਹਿਲੇ ਗੇਅਰ 'ਚ ਆ, ਲੋ ਗੇਅਰ ਆ। ਤੇ ਬਸ ਚੱਲ ਰਹੇ ਆ, ਦੇਖ ਸਕਦੇ ਹੋ ਸਾਹਮਣੇ ਮੌਸਮ ਪੂਰਾ ਵਧੀਆ ਹੋ ਗਿਆ, ਦੇਖੋ ਕਿੰਨਾ ਸੋਹਣਾ। ਤੇ ਮੰਨ ਲਾ ਅੱਜ ਦਾ ਵੀ ਆਲੂ ਸਾਰੇ ਆ ਅੱਜ ਆ ਛੇ ਕਿੱਲੇ ਨੇਗੇ, ਛੇ ਛੇ ਕਿੱਲਿਆਂ ਚੋਂ ਮੰਨ ਲਾ ਜੀ ਤਿੰਨ ਕਿੱਲੇ ਇਹਨਾਂ ਨੇ, ਤਿੰਨ ਕਿੱਲੇ ਚੱਕ ਤੇ, ਤਿੰਨ ਕਿੱਲੇ ਦਾ ਨਾ ਮੰਨ ਲਓ ਵੀ ਤਿੰਨ ਕਿੱਲੇ ਚੱਕਣ, ਇਹ ਮੰਨ ਲਾ ਚਾਰ ਤਿੰਨ ਦਿਨਾਂ ਦਾ ਕੰਮ ਸੀਗਾ, ਬਸ ਦਿਨ ਕਿਹੜੇ ਵੱਧ ਲੱਗ ਗਏ। ਇੱਕ ਦਿਨ ਤਾਂ ਮੀਂਹ ਆ ਕਦੋਂ ਕੰਮ ਚੱਲਿਆ ਹੀ ਨਹੀਂ ਹੈਗਾ। ਉਹ ਡੇਢ ਕਿੱਲਾ ਕਿ ਇਹਨਾਂ ਨੇ ਮਸਾਂ ਚੱਕਿਆ। ਆਹ ਇੱਧਰ ਕਹਿੰਦਾ ਪੱਥਰ ਬਾਹਲੇ ਬਾਹਲੇ ਡਲੇ ਨਹੀਂ ਆਇਆ ਜੀ, ਮੰਨ ਲਾ ਬਹੁਤ ਔਖਾ ਹੋਇਆ ਇਹਨਾਂ ਨੂੰ। ਆ ਮੀਂਹ ਜਿਹਾ ਕਰਕੇ ਇਹਨਾਂ ਨੂੰ ਲੋਟ ਆ, ਨਹੀਂ ਤਾਂ ਇਹਨਾਂ ਨੇ ਮੰਨ ਲਾ ਮੰਨ ਲਾ ਛੇ ਕਿੱਲਿਆਂ ਨੂੰ ਇਹਨਾਂ ਨੇ ਪੰਜ ਦਿਨ ਤਾਂ ਲਾ ਹੀ ਦੇਣੇ ਸੀ ਆਰਾਮ ਦੇ ਨਾਲ, ਕਿਉਂਕਿ ਡਲੇ ਬਾਹਲੇ ਬਣਦੇ ਸੀਗੇ। ਪੰਜ ਚਾਰ ਦਿਨ ਤਾਂ ਪੱਕਾ ਲੱਗੀ ਸੀ ਇਹਨਾਂ ਦੇ। ਤੇ ਬਸ ਹੁਣ ਚੱਲਿਆ ਹੋਇਆ ਤੇ ਕੰਮ ਖਿੱਚ ਕੇ ਚੱਲ ਰਿਹਾ ਹੁਣ। ਤੇ ਲਓ ਜੀ ਵੀਰੋ, ਟਰੈਕਟਰ ਆਪਣੇ ਖੜਾਤਾ ਤੇ ਤਾਂ ਖੜਾਇਆ ਤੁਹਾਨੂੰ ਦੱਸ ਦਿੰਨੇ ਆ। ਤੇ ਤੁਹਾਨੂੰ ਪਤਾ ਹੀ ਆ ਨਾ ਮੀਂਹ ਬਹੁਤ ਪਿਆ ਹੋਇਆ, ਉਹਦਾ ਕਰਕੇ ਮਿੱਟੀ ਬਾਹਲੀ ਜੰਮਦੀ ਆ, ਲੈ ਮਗਰ ਭਰ ਗਿਆ ਪੂਰਾ, ਬਾਹਲਾ ਭਰਿਆ ਪਿਆ ਹੁਣ। ਚੱਕੋ ਉਹ ਮਿੱਟੀ ਲਾ ਕੇ ਟਰੈਕਟਰ ਹੀ ਬਹੁਤ ਮੂਹਰੇ ਖੜਾ ਹੁੰਦਾ ਸੀਗਾ, ਤੇ ਹੁਣ ਮਿੱਟੀ ਲਾਉਣੇ ਆ। ਇਹ ਮੀਂਹ ਕਰਕੇ ਹੁੰਦਾ, ਹੁਣ ਸੁੱਕਾ ਹੁੰਦਾ ਪੂਰਾ ਫੇਰ ਤਾਂ ਮੰਨ ਲਾ ਕਦੇ ਨੀ ਇੰਨਾ ਭਰਦਾ ਭੁਰਦਾ, ਘੱਟ ਵੱਧ ਹੀ ਹੁੰਦਾ, ਹੁਣ ਜ਼ਿਆਦਾ ਭਰਦਾ, ਗਿੱਲਾ ਨਾ ਖੱਤਾ ਤਾਂ ਕਰਕੇ। ਲੋ ਵੀਰੋ, ਸੂਰਜ ਵੀ ਨਿਕਲ ਆਇਆ।
ਤੇ ਦੇਖ ਸਕਦੇ ਜੀ ਆਲੂ 'ਚ ਮੰਨ ਲਾ ਇੰਨੀ ਮਿੱਟੀ ਨਹੀਂ ਲੱਗਦੀ। ਤੁਹਾਨੂੰ ਇਹ ਖੱਤਾ ਦਿਖਾ ਦਈਏ ਨਾ, ਆਹ ਦੇਖ ਸਕਦੇ ਹੋ, ਮਤਲਬ ਲੋਟ ਹੀ ਆ, ਬਾਹਲੀ ਜ਼ਿਆਦਾ ਮਿੱਟੀ ਨਹੀਂ ਲੱਗਦੀ। ਲੋ ਕੱਲ ਮੀਂਹ ਪਿਆ ਸੀਗਾ ਤੇ ਆਪਾਂ ਕੱਲ ਵੀ ਵੀਰ ਆਪਾਂ ਕੀਤਾ ਸੀ, ਕੱਲ ਵੀ ਆ ਮਸ਼ੀਨ ਚਲਾਈ ਸੀ ਬਾਰਾਂ ਕੁ ਵਜੇ, ਤੇ ਉਦੋਂ ਮੰਨ ਲਾ ਅੱਧੇ ਕਿੱਲੇ ਤੋਂ ਮਾੜਾ ਘੱਟ ਹੀ ਚੱਕੇ ਸੀ ਇਹਨਾਂ ਨੇ। ਤੇ ਅੱਜ ਮੰਨ ਲਓ ਜੀ ਬਸ ਹੈਗੇ ਆ ਦੋ ਤਿੰਨ ਕਿੱਲੇ, ਦੋ ਕਿੱਲੇ, ਦੋ ਢਾਈ ਕਿੱਲੇ ਹੈਗੇ ਆ, ਤੇ ਚੱਕ ਦੇਣਗੇ ਸਾਰਾ। ਤੇ ਮੌਸਮ ਵੀ ਪੂਰਾ ਵਧੀਆ, ਧੁੱਪ ਧੁੱਪ ਨਿਕਲੀ ਹੋਈ ਆ ਤੇ ਖੱਤਾ ਮਾੜਾ ਮੋਟਾ ਗਿੱਲਾ ਵਾ ਤੇ ਬਸ ਚੱਲੀ ਜਾਂਦਾ ਪੂਰਾ ਵਧੀਆ। ਜੀ ਵੀਰੋ ਦੇਖ ਸਕਦੇ ਹੋ ਸਾਫ ਕਰਤੀ ਆ ਤੇ ਬਸ ਅੱਜ ਤੁਹਾਨੂੰ ਹੁਣ ਟਰੈਕਟਰ ਚਲਾਉਣੇ ਆ। ਆ ਲਓ ਜੀ ਭਰਤੀ ਨੇ ਟਰਾਲੀ।
तोरा आरके खैनी तेनी नहि तऽ तोरे छियौ। कपड़ा जखनी निकाललियै साल तऽ छेबे नहि करलै।
ਚੱਕ ਲੈ ਟਾਇਰ ਥੱਲੇ ਲਾਇਆ ਪਿਆ, ਬਾਹਲੀ ਟਰਾਲੀ ਭਰ ਦਿੰਦੇ ਨੇ ਹੱਦ ਤੋਂ ਵੱਧ। ਮੈਂ ਕਿਹਾ ਜੀ ਘੱਟ ਭਰਿਓ, ਦੇਖ ਲਓ ਜੀ ਭਰਤੀ। ਤੇ ਚਲੋ ਬਸ ਹੁਣ ਚੱਲਦੇ ਲੈ ਕੇ ਤੇ ਆ ਜਾਓ। ਕੋਈ ਵੀ ਟਰਾਲੀ ਲੈ ਰਹੀ ਆ ਹੁਣ। ਕਰੋ ਚੈੱਕ ਜੀ, ਹੋ ਗਿਆ ਹਨੇਰਾ ਤੇ ਚੱਕਣ ਲੱਗਿਆ ਆ ਆਲੂ।
कथी करै छै तो उठेबह कि ना?